ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਦੀਵਾਲੀ ਤੇ ਕੈਨੇਡਾ ਵੱਲੋਂ ਤਿੰਨ ਵੱਡੇ ਐਲਾਨ, ਪੰਜਾਬੀਆਂ ਲਈ ਸਭ ਤੋਂ ਵੱਡੀ ਖੁਸ਼ਖਬਰੀ। ਯਾਦ ਕਰੋ ਉਹ ਰਾਤ ਨੂੰ ਜਦੋਂ ਬਚਪਨ ਵਿੱਚ ਤੁਸੀਂ ਘਰ ਦੀ ਛੱਤ ਤੇ ਚੜ੍ਹ ਕੇ ਦੀਵੇ ਜਗਾਉਂਦੇ ਸੀ ਅਤੇ ਹਵਾ ਵਿੱਚ ਗੁਲਾਲ ਦੀ ਮਹਿਕ ਫੈਲੀ ਹੁੰਦੀ ਸੀ। ਮਾਂ ਦੀਆਂ ਹੱਥਾਂ ਨਾਲ ਬਣੇ ਪੁੜੀਆਂ ਦਾ ਸਵਾਦ ਜੀਭ ਤੇ ਚਟਕਾਰ ਮਾਰਦਾ ਅਤੇ ਪਿਤਾ ਜੀ ਦੀਆਂ ਅੱਖਾਂ ਵਿੱਚ ਉਹ ਚਮਕ ਜੋ ਕਹਿੰਦੀ ਸੀ ਕਿ ਸਭ ਕੁਝ ਠੀਕ ਹੋ ਜਾਵੇਗਾ। ਉਹ ਦੀਵਾਲੀ ਨਹੀਂ ਸੀ ਸਿਰਫ ਤਿਉਹਾਰ, ਉਹ ਸੀ ਅਸੀਂ ਪੰਜਾਬੀਆਂ ਦੀ ਆਸ ਦੀ ਰੌਸ਼ਨੀ ਜੋ ਅੰਧੇਰੇ ਵਿੱਚ ਵੀ ਰਾਹ ਵਿਖਾਉਂਦੀ ਹੈ। ਅੱਜ 2025 ਵਿੱਚ ਜਦੋਂ ਦੁਨੀਆ ਬਦਲ ਰਹੀ ਹੈ, ਕੈਨੇਡਾ ਵਰਗੀ ਵਿਸ਼ਾਲ ਧਰਤੀ ਨੇ ਆਪਣੇ ਦਰ ਖੋਲ੍ਹ ਦਿੱਤੇ ਹਨ ਅਤੇ ਉਹਨਾਂ ਨੇ ਦੀਵਾਲੀ ਨੂੰ ਇੱਕ ਨਵਾਂ ਮੋੜ ਦਿੱਤਾ ਹੈ। ਉਹ ਤਿੰਨ ਅਜਿਹੇ ਐਲਾਨ ਜੋ ਨਾ ਸਿਰਫ ਸਾਡੇ ਸੁਪਨਿਆਂ ਨੂੰ ਪੰਖ ਲਗਾਉਣਗੇ, ਸਗੋਂ ਸਾਡੇ ਦਿਲਾਂ ਨੂੰ ਵੀ ਰੌਸ਼ਨ ਕਰਨਗੇ। ਕਲਪਨਾ ਕਰੋ, ਉਹ ਪੰਜਾਬੀ ਮਾਂ ਜੋ ਰਾਤ ਨੂੰ ਜਾਗਦੀ ਰਹਿੰਦੀ ਹੈ ਆਪਣੇ ਪੁੱਤਰ ਨੂੰ ਯਾਦ ਕਰਦੀ ਹੋਈ, ਜੋ ਵਿਦੇਸ਼ਾਂ ਵਿੱਚ ਰੋਜ਼ੀ ਰੋਟੀ ਲਈ ਲੜ ਰਿਹਾ ਹੈ। ਅੱਜ ਉਸ ਨੂੰ ਖੁਸ਼ੀ ਦਾ ਇੱਕ ਤੋਹਫ਼ਾ ਮਿਲਿਆ ਹੈ। ਇਹ ਐਲਾਨ ਨਹੀਂ ਹਨ ਸਿਰਫ ਕਾਗਜ਼ਾਂ ਤੇ ਲਿਖੇ ਸ਼ਬਦ। ਇਹ ਹਨ ਸਾਡੀਆਂ ਅੱਖਾਂ ਵਿੱਚ ਨਮੀ ਲਿਆਉਣ ਵਾਲੀਆਂ ਕਹਾਣੀਆਂ, ਜੋ ਪੰਜਾਬ ਦੇ ਗੁਆਂਢੀ ਘਰਾਂ ਤੋਂ ਨਿਕਲ ਕੇ ਕੈਨੇਡਾ ਦੇ ਵਿਸ਼ਾਲ ਮੈਦਾਨਾਂ ਤੱਕ ਪਹੁੰਚਣਗੀਆਂ। ਅਸੀਂ ਗੱਲ ਕਰਾਂਗੇ ਉਹਨਾਂ ਤਿੰਨ ਵੱਡੇ ਐਲਾਨਾਂ ਬਾਰੇ ਜੋ ਪੰਜਾਬੀ ਕੌਮ ਨੂੰ ਨਵੀਂ ਉਮੀਦਾਂ ਨਾਲ ਭਰ ਦੇਣਗੇ। ਇੱਕ ਵੀਜ਼ਾ ਪਾਲਿਸੀ ਜੋ ਦਰਵਾਜ਼ੇ ਖੋਲ੍ਹੇਗੀ, ਇੱਕ ਰਾਸ਼ਟਰੀ ਛੁੱਟੀ ਜੋ ਸਾਡੀ ਸੱਭਿਆਚਾਰ ਨੂੰ ਮਾਣ ਦੇਵੇਗੀ ਅਤੇ ਇੱਕ ਆਰਥਿਕ ਸਹਾਇਤਾ ਜੋ ਸਾਡੇ ਕਾਰੋਬਾਰਾਂ ਨੂੰ ਉਡਾਨ ਭਰੇਗੀ। ਪਰ ਇਹ ਸਭ ਸੁਣਨ ਤੋਂ ਪਹਿਲਾਂ ਰੁਕੋ ਅਤੇ ਮਹਿਸੂਸ ਕਰੋ ਉਹ ਭਾਵਨਾ ਜੋ ਦੀਵਾਲੀ ਦੇ ਪਾਵਨ ਮੌਕੇ ਤੇ ਸਾਡੇ ਅੰਦਰ ਜਾਗਦੀ ਹੈ। ਉਹ ਭਾਵਨਾ ਜੋ ਕਹਿੰਦੀ ਹੈ ਕਿ ਅਸੀਂ ਇੱਕ ਹਾਂ, ਚਾਹੇ ਅਸੀਂ ਪੰਜਾਬ ਦੇ ਕਿਸਾਨ ਹਾਂ ਜਾਂ ਕੈਨੇਡਾ ਦੇ ਵਸਨੀਕ। ਇਹ ਵੀਡੀਓ ਨਹੀਂ ਹੈ ਸਿਰਫ ਜਾਣਕਾਰੀ ਲਈ। ਇਹ ਹੈ ਸਾਡੀ ਕਹਾਣੀ, ਸਾਡੀ ਖੁਸ਼ੀ ਅਤੇ ਸਾਡੀ ਆਸ ਦੀ ਰੌਸ਼ਨੀ। ਤਾਂ ਚੱਲੋ, ਇਸ ਯਾਤਰਾ ਵਿੱਚ ਸਾਥ ਚੱਲੀਏ ਅਤੇ ਵੇਖੀਏ ਕਿ ਕੈਨੇਡਾ ਨੇ ਕਿਵੇਂ ਦੀਵਾਲੀ ਨੂੰ ਪੰਜਾਬੀਆਂ ਲਈ ਇੱਕ ਨਵਾਂ ਤਿਉਹਾਰ ਬਣਾ ਦਿੱਤਾ ਹੈ, ਜੋ ਸਾਡੇ ਦਿਲਾਂ ਨੂੰ ਜੋੜੇਗਾ ਅਤੇ ਸੁਪਨਿਆਂ ਨੂੰ ਪੂਰਾ ਕਰੇਗਾ। ਇਹ ਖੁਸ਼ਖਬਰੀ ਨਹੀਂ ਹੈ ਸਿਰਫ 2025 ਲਈ, ਇਹ ਹੈ ਅਸੀਂ ਪੰਜਾਬੀਆਂ ਦੇ ਭਵਿੱਖ ਲਈ ਇੱਕ ਨਵੀਂ ਸ਼ੁਰੂਆਤ। ਜਦੋਂ ਅਸੀਂ ਪੰਜਾਬ ਵਿੱਚ ਵੱਡੇ ਹੋਏ, ਤਾਂ ਦੀਵਾਲੀ ਸਾਡੇ ਲਈ ਸਿਰਫ ਰੌਸ਼ਨੀਆਂ ਅਤੇ ਮਿਠਾਈਆਂ ਨਹੀਂ ਸੀ। ਉਹ ਸੀ ਸਾਡੇ ਪਰਿਵਾਰਾਂ ਦੀ ਏਕਤਾ ਦਾ ਪ੍ਰਤੀਕ, ਜਿੱਥੇ ਗੁਆਂਢੀ ਘਰਾਂ ਤੋਂ ਆਉਣ ਵਾਲੀਆਂ ਹਾਸੀਆਂ ਅਤੇ ਗੱਲਾਂ ਨਾਲ ਰਾਤ ਭਰ ਜਾਗਦੇ ਸੀ ਅਸੀਂ।
ਅੱਜ ਜਦੋਂ ਹਜ਼ਾਰਾਂ ਪੰਜਾਬੀ ਕੈਨੇਡਾ ਦੀਆਂ ਠੰਡੀਆਂ ਹਵਾਵਾਂ ਵਿੱਚ ਆਪਣੇ ਸੁਪਨਿਆਂ ਨੂੰ ਜਿਉਂਦੇ ਹਨ, ਉਹਨਾਂ ਲਈ ਦੀਵਾਲੀ ਇੱਕ ਯਾਦ ਬਣ ਜਾਂਦੀ ਹੈ ਜੋ ਦਿਲ ਨੂੰ ਉੱਚਾ ਕਰ ਦਿੰਦੀ ਹੈ। ਪਰ 2025 ਵਿੱਚ ਕੈਨੇਡਾ ਨੇ ਇੱਕ ਅਜਿਹਾ ਐਲਾਨ ਕੀਤਾ ਹੈ ਜੋ ਇਸ ਨੂੰ ਬਦਲ ਦੇਵੇਗਾ। ਉਹ ਪਹਿਲਾ ਵੱਡਾ ਐਲਾਨ ਹੈ ਦੀਵਾਲੀ ਨੂੰ ਰਾਸ਼ਟਰੀ ਛੁੱਟੀ ਐਲਾਨ ਕਰਨਾ। ਹਾਂ, ਤੁਸੀਂ ਸਹੀ ਸੁਣਿਆ। ਕੈਨੇਡਾ ਦੀ ਸਰਕਾਰ ਨੇ ਔਪਚਾਰਿਕ ਤੌਰ ਤੇ ਦੀਵਾਲੀ ਨੂੰ ਸਟੈਚੂਟਰੀ ਹੋਲੀਡੇ ਵਜੋਂ ਮਾਨਤਾ ਦਿੱਤੀ ਹੈ, ਜੋ ਕਿ ਪੰਜਾਬੀ ਕੌਮ ਲਈ ਇੱਕ ਵਿਸ਼ਾਲ ਜਿੱਤ ਹੈ। ਇਹ ਐਲਾਨ ਨਹੀਂ ਹੈ ਸਿਰਫ ਇੱਕ ਨਿਯਮ, ਇਹ ਹੈ ਸਾਡੀ ਸੱਭਿਆਚਾਰ ਨੂੰ ਮਾਣ ਦੇਣ ਵਾਲਾ ਇੱਕ ਕਦਮ, ਜੋ ਦੱਸਦਾ ਹੈ ਕਿ ਪੰਜਾਬੀਆਂ ਦੀ ਰੌਸ਼ਨੀ ਹੁਣ ਕੈਨੇਡਾ ਦੇ ਹਰ ਨੁੱਕੜੇ ਵਿੱਚ ਚਮਕੇਗੀ। ਕਲਪਨਾ ਕਰੋ ਉਹ ਪੰਜਾਬੀ ਫੈਮਿਲੀ ਨੂੰ ਟੋਰਾਂਟੋ ਵਿੱਚ, ਜੋ ਪਹਿਲਾਂ ਦੀਵਾਲੀ ਤੇ ਆਪਣੇ ਵਰਕ ਤੋਂ ਬਿਨਾਂ ਛੁੱਟੀ ਲੈ ਕੇ ਜਸ਼ਨ ਮਨਾਉਂਦੇ ਸਨ ਅਤੇ ਅੱਜ ਉਹਨਾਂ ਨੂੰ ਅਧਿਕਾਰਕ ਛੁੱਟੀ ਮਿਲ ਗਈ ਹੈ। ਉਹਨਾਂ ਦੇ ਬੱਚੇ ਸਕੂਲ ਨਹੀਂ ਜਾਣਗੇ ਅਤੇ ਪੂਰਾ ਦਿਨ ਰੰਗ ਬਿਰੰਗੇ ਦੀਵਿਆਂ ਨਾਲ ਘਰ ਸਜਾਉਣਗੇ। ਇਹ ਐਲਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦੀਵਾਲੀ ਦੇ ਪਾਵਨ ਮੌਕੇ ਤੇ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਦੀਵਾਲੀ ਸਾਡੀ ਵਿਭਿੰਨਤਾ ਦਾ ਪ੍ਰਤੀਕ ਹੈ ਅਤੇ ਅਸੀਂ ਇਸ ਨੂੰ ਸਭ ਨੂੰ ਮਾਣ ਦੇਣਾ ਚਾਹੁੰਦੇ ਹਾਂ। ਇਸ ਨਾਲ ਨਾ ਸਿਰਫ ਪੰਜਾਬੀ ਕਮਿਊਨਿਟੀ ਵਿੱਚ ਖੁਸ਼ੀ ਦੀ ਲਹਿਰ ਛਾ ਗਈ ਹੈ, ਸਗੋਂ ਹੋਰ ਕਮਿਊਨਿਟੀਆਂ ਵੀ ਇਸ ਨੂੰ ਸਾਂਝਾ ਕਰਨ ਲਈ ਉਤਸ਼ਾਹਿਤ ਹਨ। ਯਾਦ ਕਰੋ ਉਹ ਦਿਨ ਜਦੋਂ ਸਾਡੇ ਪੂਰਵਜ ਭਾਰਤ ਤੋਂ ਨਿਕਲ ਕੇ ਵਿਦੇਸ਼ਾਂ ਵਿੱਚ ਆਏ ਸਨ ਅਤੇ ਆਪਣੀ ਸੱਭਿਆਚਾਰ ਨੂੰ ਜਿਉਣ ਲਈ ਲੜਦੇ ਰਹੇ। ਅੱਜ ਉਹ ਲੜਾਈ ਜਿੱਤ ਗਈ ਹੈ। ਇਹ ਐਲਾਨ ਸਾਡੇ ਬੱਚਿਆਂ ਨੂੰ ਸਿਖਾਵੇਗਾ ਕਿ ਸਾਡੀ ਵਿਰਾਸਤ ਕਿੰਨੀ ਮਹੱਤਵਪੂਰਨ ਹੈ ਅਤੇ ਉਹ ਗਰਵ ਨਾਲ ਕਹਿਣਗੇ ਕਿ ਅਸੀਂ ਪੰਜਾਬੀ ਹਾਂ। ਪਰ ਇਹ ਸਿਰਫ ਸ਼ੁਰੂਆਤ ਹੈ, ਕਿਉਂਕਿ ਇਸ ਨਾਲ ਜੁੜੀਆਂ ਹੋਰ ਖੁਸ਼ੀਆਂ ਵੀ ਹਨ, ਜਿਵੇਂ ਕਿ ਸਕੂਲਾਂ ਵਿੱਚ ਦੀਵਾਲੀ ਨਾਲ ਜੁੜੇ ਪ੍ਰੋਗਰਾਮ ਅਤੇ ਕੰਪਨੀਆਂ ਵਿੱਚ ਵਿਸ਼ੇਸ਼ ਇਵੈਂਟਸ। ਇਸ ਸਭ ਨੇ ਪੰਜਾਬੀਆਂ ਨੂੰ ਇਹ ਅਹਿਸਾਸ ਦਿੱਤਾ ਹੈ ਕਿ ਅਸੀਂ ਇੱਥੇ ਘਰ ਵਾਪਸ ਆ ਗਏ ਹਾਂ ਅਤੇ ਦੀਵਾਲੀ ਹੁਣ ਸਿਰਫ ਯਾਦ ਨਹੀਂ, ਸਗੋਂ ਜੀਵੰਤ ਸਾਹ ਹੈ। ਇਸ ਐਲਾਨ ਨੇ ਸਾਡੇ ਅੰਦਰ ਉਹ ਪੁਰਾਣੀ ਖੁਸ਼ੀ ਨੂੰ ਜਗਾ ਦਿੱਤਾ ਹੈ ਜੋ ਪੰਜਾਬ ਦੇ ਗਲੀ ਕੂਚਿਆਂ ਵਿੱਚ ਰਹਿੰਦੀ ਸੀ ਅਤੇ ਹੁਣ ਉਹ ਕੈਨੇਡਾ ਦੇ ਵੱਡੇ ਸ਼ਹਿਰਾਂ ਵਿੱਚ ਫੈਲ ਰਹੀ ਹੈ। ਤਾਂ ਇਹ ਸੀ ਪਹਿਲਾ ਐਲਾਨ ਜੋ ਨਾ ਸਿਰਫ ਰੌਸ਼ਨੀ ਲਿਆਉਂਦਾ ਹੈ, ਸਗੋਂ ਸਾਡੀ ਪਛਾਣ ਨੂੰ ਮਜ਼ਬੂਤ ਕਰਦਾ ਹੈ। ਦੂਜਾ ਵੱਡਾ ਐਲਾਨ ਜੋ ਕੈਨੇਡਾ ਨੇ ਦੀਵਾਲੀ ਤੇ ਕੀਤਾ ਹੈ, ਉਹ ਹੈ ਪੰਜਾਬੀਆਂ ਲਈ ਵਿਸ਼ੇਸ਼ ਇਮੀਗ੍ਰੇਸ਼ਨ ਪਾਲਿਸੀ। ਇੱਕ ਅਜਿਹੀ ਪਾਲਿਸੀ ਜੋ ਹਜ਼ਾਰਾਂ ਪੰਜਾਬੀ ਨੌਜਵਾਨਾਂ ਦੇ ਸੁਪਨਿਆਂ ਨੂੰ ਪੂਰਾ ਕਰੇਗੀ। 2025 ਵਿੱਚ ਜਦੋਂ ਆਰਥਿਕ ਮੰਦਤਾ ਅਤੇ ਨੌਕਰੀਆਂ ਦੀ ਘਾਟ ਨੇ ਪੰਜਾਬ ਨੂੰ ਚੁਣੌਤੀਆਂ ਨਾਲ ਘੇਰ ਲਿਆ ਹੈ, ਕੈਨੇਡਾ ਨੇ ਇੱਕ ਨਵਾਂ ਪ੍ਰੋਗਰਾਮ ਲਾਂਚ ਕੀਤਾ ਹੈ, ਜਿਸ ਨੂੰ Diwali Bridge Program ਕਿਹਾ ਜਾਂਦਾ ਹੈ। ਇਸ ਅਧੀਨ ਪੰਜਾਬੀ ਨੌਜਵਾਨਾਂ ਨੂੰ ਸਕਿਲਡ ਵਰਕਰ ਵੀਜ਼ਾ ਲਈ ਤੇਜ਼ ਟਰੈਕ ਪ੍ਰਕਿਰਿਆ ਮਿਲੇਗੀ ਅਤੇ ਉਹਨਾਂ ਨੂੰ ਖਾਸ ਤੌਰ ਤੇ ਐਗਰੀਕਲਚਰ, IT ਅਤੇ ਹੈਲਥ ਕੇਅਰ ਫੀਲਡਾਂ ਵਿੱਚ ਤਰਜੀਹ ਦਿੱਤੀ ਜਾਵੇਗੀ।
ਇਹ ਪਾਲਿਸੀ ਨਾ ਸਿਰਫ ਵੀਜ਼ਾ ਨੂੰ ਆਸਾਨ ਬਣਾਏਗੀ, ਸਗੋਂ ਪਹਿਲੇ 6 ਮਹੀਨਿਆਂ ਲਈ ਫਾਈਨੈਂਸ਼ੀਅਲ ਸਪੋਰਟ ਵੀ ਪ੍ਰਦਾਨ ਕਰੇਗੀ। ਕਲਪਨਾ ਕਰੋ ਉਹ ਪੰਜਾਬੀ ਲੜਕਾ ਨੂੰ ਜੋ ਲੁਧਿਆਣੇ ਦੇ ਇੱਕ ਛੋਟੇ ਜਿਹੇ ਘਰ ਵਿੱਚ ਰਹਿੰਦਾ ਹੈ ਅਤੇ ਰਾਤ ਨੂੰ ਜਾਗ ਕੇ ਆਨਲਾਈਨ ਅਧਿਐਨ ਕਰਦਾ ਹੈ ਕੈਨੇਡਾ ਵਿੱਚ ਨੌਕਰੀ ਲਈ। ਅੱਜ ਉਸ ਨੂੰ ਇਹ ਖਬਰ ਮਿਲੀ ਹੈ ਕਿ ਉਸ ਦੇ ਸੁਪਨੇ ਹੁਣ ਬਸ ਇੱਕ ਫਾਰਮ ਭਰਨ ਜਿੰਨੇ ਦੂਰ ਹਨ। ਇਸ ਪਾਲਿਸੀ ਨਾਲ ਹਜ਼ਾਰਾਂ ਪਰਿਵਾਰ ਰੋਟੀ ਖਾ ਸਕਣਗੇ ਅਤੇ ਪੰਜਾਬ ਤੋਂ ਨਿਕਲਣ ਵਾਲੀ ਬ੍ਰੇਨ ਡਰੇਨ ਨੂੰ ਇੱਕ ਸਕਾਰਾਤਮਕ ਮੋੜ ਮਿਲੇਗਾ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਨੇ ਕਿਹਾ ਕਿ ਪੰਜਾਬੀ ਕਮਿਊਨਿਟੀ ਸਾਡੀ ਆਰਥਿਕਤਾ ਦੀ ਰੀੜ੍ਹ ਹੈ ਅਤੇ ਇਹ ਪ੍ਰੋਗਰਾਮ ਉਹਨਾਂ ਨੂੰ ਵਾਪਸ ਆਉਣ ਦਾ ਮੌਕਾ ਦੇਵੇਗਾ। ਇਹ ਐਲਾਨ ਨੇ ਪੰਜਾਬ ਵਿੱਚ ਇੱਕ ਲਹਿਰ ਛੇੜ ਦਿੱਤੀ ਹੈ, ਜਿੱਥੇ ਨੌਜਵਾਨ ਹੁਣ ਆਪਣੇ ਪਰਿਵਾਰ ਨਾਲ ਬੈਠ ਕੇ ਆਨਲਾਈਨ ਅਪਲਾਈ ਕਰ ਰਹੇ ਹਨ ਅਤੇ ਮਾਂ ਦੀਆਂ ਅੱਖਾਂ ਵਿੱਚ ਉਮੀਦ ਦੀ ਚਮਕ ਵਾਪਸ ਆ ਗਈ ਹੈ। ਇਹ ਨਾ ਸਿਰਫ ਨੌਕਰੀਆਂ ਦੇ ਮੌਕੇ ਹਨ, ਸਗੋਂ ਇਹ ਹੈ ਉਹ ਭਾਵਨਾਤਮਕ ਜੋੜ ਜੋ ਪਰਿਵਾਰ ਨੂੰ ਵੱਖ ਨਹੀਂ ਹੋਣ ਦੇਵੇਗਾ। ਯਾਦ ਕਰੋ ਉਹ ਕਹਾਣੀਆਂ ਜੋ ਅਸੀਂ ਸੁਣਦੇ ਆਏ ਹਾਂ ਵਿਦੇਸ਼ਾਂ ਵਿੱਚ ਇਕੱਲੇ ਪੈਣ ਵਾਲੇ ਪੰਜਾਬੀਆਂ ਦੀਆਂ, ਪਰ ਅੱਜ ਇਹ ਪਾਲਿਸੀ ਉਹਨਾਂ ਨੂੰ ਸਹਾਰਾ ਦੇਵੇਗੀ। ਇਸ ਨਾਲ ਪੰਜਾਬੀ ਕਲਚਰ ਵੀ ਫੈਲੇਗਾ, ਕਿਉਂਕਿ ਨਵੇਂ ਆਉਣ ਵਾਲੇ ਲੋਕ ਆਪਣੀ ਭਾਸ਼ਾ, ਭੋਜਨ ਅਤੇ ਰੀਤੀ ਰਿਵਾਜ ਨਾਲ ਕੈਨੇਡਾ ਨੂੰ ਅਮੀਰ ਬਣਾਉਣਗੇ। ਤਾਂ ਇਹ ਸੀ ਦੂਜਾ ਐਲਾਨ, ਜੋ ਸੁਪਨਿਆਂ ਨੂੰ ਹਕੀਕਤ ਬਣਾਏਗਾ ਅਤੇ ਪਰਿਵਾਰਾਂ ਨੂੰ ਜੋੜੇਗਾ। ਤੀਜਾ ਅਤੇ ਸਭ ਤੋਂ ਵੱਡਾ ਐਲਾਨ, ਜੋ ਪੰਜਾਬੀਆਂ ਲਈ ਇੱਕ ਸੁਨਹਿਰੀ ਮੌਕਾ ਹੈ, ਉਹ ਹੈ ਪੰਜਾਬੀ ਵਪਾਰੀਆਂ ਅਤੇ ਕਾਰੋਬਾਰੀਆਂ ਲਈ ਵਿਸ਼ੇਸ਼ ਫੰਡਿੰਗ ਪ੍ਰੋਗਰਾਮ। ਕੈਨੇਡਾ ਨੇ ਦੀਵਾਲੀ 2025 ਨੂੰ ਲੈ ਕੇ ਇੱਕ ਨਵਾਂ ਇਨੀਸ਼ੀਏਟਿਵ ਲਾਂਚ ਕੀਤਾ ਹੈ, ਜਿਸ ਅਧੀਨ ਪੰਜਾਬੀ ਉੱਦਮੀਆਂ ਨੂੰ 50 ਮਿਲੀਅਨ ਡਾਲਰ ਦਾ ਗ੍ਰਾਂਟ ਫੰਡ ਮਿਲੇਗਾ, ਜੋ ਉਹਨਾਂ ਨੂੰ ਆਪਣੇ ਬਿਜ਼ਨਸ ਨੂੰ ਸਥਾਪਿਤ ਕਰਨ ਵਿੱਚ ਮਦਦ ਕਰੇਗਾ। ਇਹ ਫੰਡ ਖਾਸ ਤੌਰ ਤੇ ਫੂਡ ਬਿਜ਼ਨਸ, ਟੈਕਸਟਾਈਲ ਅਤੇ ਐਗਰੀਕਲਚਰਲ ਪ੍ਰੋਡਕਟਸ ਲਈ ਹੈ, ਜੋ ਪੰਜਾਬੀਆਂ ਦੀ ਮਜ਼ਬੂਤੀ ਹਨ। ਕਲਪਨਾ ਕਰੋ ਉਹ ਪੰਜਾਬੀ ਵਪਾਰੀ ਨੂੰ ਵੈਨਕੂਵਰ ਵਿੱਚ, ਜੋ ਆਪਣੇ ਪਰੰਪਰਾਗਤ ਪੰਜਾਬੀ ਭੋਜਨ ਦੀ ਦੁਕਾਨ ਖੋਲ੍ਹਣਾ ਚਾਹੁੰਦਾ ਹੈ, ਪਰ ਪੈਸੇ ਦੀ ਘਾਟ ਕਾਰਨ ਰੁਕਿਆ ਹੋਇਆ ਹੈ। ਅੱਜ ਉਸ ਨੂੰ ਇਹ ਗ੍ਰਾਂਟ ਮਿਲ ਗਈ ਹੈ ਅਤੇ ਉਹ ਆਪਣੇ ਪਰਿਵਾਰ ਨਾਲ ਮਿਲ ਕੇ ਉਹ ਦੁਕਾਨ ਚਲਾਏਗਾ, ਜਿੱਥੇ ਹਰ ਪਲੇਟ ਵਿੱਚ ਪੰਜਾਬ ਦਾ ਸਵਾਦ ਹੋਵੇਗਾ। ਇਹ ਪ੍ਰੋਗਰਾਮ ਨਾ ਸਿਰਫ ਆਰਥਿਕ ਮਦਦ ਹੈ, ਸਗੋਂ ਇਹ ਹੈ ਸਾਡੇ ਉੱਦਮ ਨੂੰ ਉਤਸ਼ਾਹਿਤ ਕਰਨ ਵਾਲਾ ਕਦਮ, ਜੋ ਪੰਜਾਬੀ ਕਮਿਊਨਿਟੀ ਨੂੰ ਆਰਥਿਕ ਤੌਰ ਤੇ ਸਵੈ-ਨਿਰਭਰ ਬਣਾਏਗਾ। ਕੈਨੇਡਾ ਦੇ ਇਕਨਾਮਿਕ ਡਿਵੈਲਪਮੈਂਟ ਮੰਤਰੀ ਨੇ ਐਲਾਨ ਕੀਤਾ ਕਿ ਪੰਜਾਬੀ ਵਪਾਰੀਆਂ ਦੀ ਬੁੱਧੀ ਅਤੇ ਮਿਹਨਤ ਸਾਡੀ ਆਰਥਿਕਤਾ ਨੂੰ ਮਜ਼ਬੂਤ ਕਰੇਗੀ ਅਤੇ ਇਹ ਫੰਡ ਉਹਨਾਂ ਨੂੰ ਨਵੀਆਂ ਉਡਾਰੀਆਂ ਦੇਵੇਗਾ। ਇਸ ਨਾਲ ਪੰਜਾਬ ਵਿੱਚ ਵੀ ਇੱਕ ਨਵਾਂ ਜੋਸ਼ ਭਰ ਆਇਆ ਹੈ, ਜਿੱਥੇ ਨੌਜਵਾਨ ਹੁਣ ਆਪਣੇ ਆਈਡੀਆਜ਼ ਨੂੰ ਕੈਨੇਡਾ ਵਿੱਚ ਲਾਗੂ ਕਰਨ ਬਾਰੇ ਸੋਚ ਰਹੇ ਹਨ। ਇਹ ਐਲਾਨ ਨੇ ਬਹੁਤ ਸਾਰੀਆਂ ਕਹਾਣੀਆਂ ਜਨਮ ਦਿੱਤੀਆਂ ਹਨ।
ਜਿਵੇਂ ਕਿ ਇੱਕ ਪੰਜਾਬੀ ਔਰਤ ਜੋ ਆਪਣੀ ਹੱਥ ਨਾਲ ਬਣੀਆਂ ਚੁੰਨਰੀਆਂ ਨੂੰ ਐਕਸਪੋਰਟ ਕਰੇਗੀ ਅਤੇ ਆਪਣੇ ਪਰਿਵਾਰ ਨੂੰ ਗਰਵ ਨਾਲ ਖੜ੍ਹਾ ਵੇਖੇਗੀ। ਇਹ ਨਾ ਸਿਰਫ਼ ਪੈਸੇ ਹਨ, ਸਗੋਂ ਇਹ ਹੈ ਉਹ ਭਰੋਸਾ ਜੋ ਪੰਜਾਬੀਆਂ ਨੂੰ ਦੱਸਦਾ ਹੈ ਕਿ ਤੁਹਾਡੇ ਹੱਥਾਂ ਵਿੱਚ ਜੋ ਕੁਝ ਹੈ, ਉਹ ਕਿਫਾਇਤ ਨਾਲ ਬਦਲ ਸਕਦਾ ਹੈ। ਇਸ ਪ੍ਰੋਗਰਾਮ ਨਾਲ ਨਵੇਂ ਜੌਬਸ ਵੀ ਬਣਨਗੇ ਅਤੇ ਪੰਜਾਬੀ ਕਲਚਰ ਨੂੰ ਆਰਥਿਕ ਤੌਰ ਤੇ ਮਜ਼ਬੂਤ ਕੀਤਾ ਜਾਵੇਗਾ। ਤਾਂ ਇਹ ਸੀ ਤੀਜਾ ਐਲਾਨ, ਜੋ ਸਾਡੇ ਵਪਾਰ ਨੂੰ ਨਵੀਂ ਊਰਜਾ ਦੇਵੇਗਾ ਅਤੇ ਭਵਿੱਖ ਨੂੰ ਰੌਸ਼ਨ ਕਰੇਗਾ। ਇਹ ਤਿੰਨੇ ਐਲਾਨ ਨੇ ਪੰਜਾਬੀ ਕੌਮ ਵਿੱਚ ਇੱਕ ਨਵਾਂ ਜੋਸ਼ ਭਰ ਦਿੱਤਾ ਹੈ ਅਤੇ ਜਦੋਂ ਅਸੀਂ ਇਹਨਾਂ ਨੂੰ ਜੋੜ ਕੇ ਵੇਖਦੇ ਹਾਂ, ਤਾਂ ਇਹ ਸਾਫ਼ ਹੁੰਦਾ ਹੈ ਕਿ ਕੈਨੇਡਾ ਨੇ ਦੀਵਾਲੀ ਨੂੰ ਸਿਰਫ਼ ਇੱਕ ਤਿਉਹਾਰ ਨਹੀਂ, ਸਗੋਂ ਇੱਕ ਨਵੀਂ ਸ਼ੁਰੂਆਤ ਬਣਾ ਦਿੱਤਾ ਹੈ। ਯਾਦ ਕਰੋ ਉਹ ਪੁਰਾਣੀਆਂ ਕਹਾਣੀਆਂ, ਜਿੱਥੇ ਰਾਵਣ ਦੇ ਅੰਧਕਾਰ ਤੋਂ ਰਾਮ ਦੀ ਰੌਸ਼ਨੀ ਨੇ ਜਿੱਤ ਪ੍ਰਾਪਤ ਕੀਤੀ ਸੀ। ਅੱਜ ਵੀ ਪੰਜਾਬੀਆਂ ਦੇ ਜੀਵਨ ਵਿੱਚ ਚੁਣੌਤੀਆਂ ਦੇ ਅੰਧਕਾਰ ਨੂੰ ਇਹ ਐਲਾਨ ਰੌਸ਼ਨੀ ਲਿਆ ਰਹੇ ਹਨ। ਇੱਕ ਪੰਜਾਬੀ ਫੈਮਿਲੀ ਦੀ ਕਹਾਣੀ ਸੁਣੋ, ਜੋ ਬਰਨਾਬੀ ਵਿੱਚ ਰਹਿੰਦੀ ਹੈ। ਉਹ ਪਿਤਾ ਜੀ ਇੱਕ ਫਾਰਮ ਵਰਕਰ ਹੈ, ਮਾਂ ਘਰ ਸੰਭਾਲਦੀ ਹੈ ਅਤੇ ਬੱਚੇ ਸਕੂਲ ਜਾਂਦੇ ਹਨ। ਪਹਿਲਾਂ ਉਹਨਾਂ ਲਈ ਦੀਵਾਲੀ ਇੱਕ ਛੋਟਾ ਜਿਹਾ ਜਸ਼ਨ ਸੀ, ਪਰ ਅੱਜ ਰਾਸ਼ਟਰੀ ਛੁੱਟੀ ਨਾਲ ਉਹ ਪੂਰਾ ਦਿਨ ਮਨਾਉਣਗੇ। ਵੀਜ਼ਾ ਪਾਲਿਸੀ ਨਾਲ ਭਰਾ ਭਰਾ ਵੀ ਆ ਸਕੇਗਾ ਅਤੇ ਫੰਡ ਨਾਲ ਮਾਂ ਆਪਣੀ ਛੋਟੀ ਜਿਹੀ ਬੇਕਰੀ ਖੋਲ੍ਹ ਸਕੇਗੀ। ਇਹ ਕਹਾਣੀ ਹਰ ਪੰਜਾਬੀ ਘਰ ਦੀ ਹੈ, ਜਿੱਥੇ ਖੁਸ਼ੀ ਅਤੇ ਉਮੀਦ ਨੇ ਨਵਾਂ ਜਨਮ ਲਿਆ ਹੈ। ਇਹ ਐਲਾਨ ਨੇ ਸਾਡੇ ਅੰਦਰ ਉਹ ਭਾਵਨਾ ਜਗਾ ਦਿੱਤੀ ਹੈ, ਜੋ ਕਹਿੰਦੀ ਹੈ ਕਿ ਅਸੀਂ ਕਦੇ ਇਕੱਲੇ ਨਹੀਂ ਹਾਂ। ਕੈਨੇਡਾ ਵਾਂਗੇ ਦੇਸ਼ ਨੇ ਸਾਡੀ ਪਛਾਣ ਨੂੰ ਗਲੇ ਲਗਾ ਲਿਆ ਹੈ। ਪਰ ਇਹ ਸਭ ਨੂੰ ਸਮਝਣ ਲਈ ਅਸੀਂ ਡੂੰਘਾਈ ਵਿੱਚ ਜਾਣਾ ਪਵੇਗਾ ਕਿ ਇਹਨਾਂ ਐਲਾਨਾਂ ਦਾ ਅਸਰ ਕਿਵੇਂ ਪੈਵੇਗਾ। ਉਦਾਹਰਣ ਵਜੋਂ, ਰਾਸ਼ਟਰੀ ਛੁੱਟੀ ਨਾਲ ਪੰਜਾਬੀ ਕਲਚਰਲ ਇਵੈਂਟਸ ਵਧਣਗੇ, ਜਿੱਥੇ ਹਜ਼ਾਰਾਂ ਲੋਕ ਇਕੱਠੇ ਹੋ ਕੇ ਭੰਗੜਾ ਨਾਚਣਗੇ ਅਤੇ ਲੱਡੂ ਵੰਡਣਗੇ। ਵੀਜ਼ਾ ਪਾਲਿਸੀ ਨਾਲ ਨਵੇਂ ਆਉਣ ਵਾਲੇ ਪੰਜਾਬੀ ਨੌਜਵਾਨ ਆਪਣੇ ਪਰਿਵਾਰ ਨਾਲ ਜੁੜਨਗੇ ਅਤੇ ਫੰਡ ਨਾਲ ਨਵੇਂ ਬਿਜ਼ਨਸ ਹੱਬ ਬਣਨਗੇ, ਜਿੱਥੇ ਪੰਜਾਬੀ ਉੱਦਮ ਚਮਕਣਗੇ। ਇਹ ਸਭ ਨੇ ਪੰਜਾਬੀਆਂ ਨੂੰ ਇਹ ਸਿੱਖਿਆ ਦਿੱਤੀ ਹੈ ਕਿ ਸੰਘਰਸ਼ ਬਾਅਦ ਖੁਸ਼ੀ ਆਉਂਦੀ ਹੈ ਅਤੇ ਦੀਵਾਲੀ ਵਰਗਾ ਤਿਉਹਾਰ ਉਸ ਨੂੰ ਦੁੱਗਣਾ ਕਰ ਦਿੰਦਾ ਹੈ। ਇਸ ਐਲਾਨ ਨੇ ਸਾਡੇ ਦਿਲਾਂ ਵਿੱਚ ਏਕਤਾ ਦੀ ਭਾਵਨਾ ਪੈਦਾ ਕੀਤੀ ਹੈ ਅਤੇ ਅਸੀਂ ਹੁਣ ਇੱਕ ਵੱਡੀ ਪਰਿਵਾਰ ਵਾਂਗ ਜਿਉਣਗੇ। ਜਿਵੇਂ-ਜਿਵੇਂ ਅਸੀਂ ਇਹਨਾਂ ਐਲਾਨਾਂ ਬਾਰੇ ਗੱਲ ਕਰਦੇ ਹਾਂ, ਉਸ ਦੇ ਭਾਵਨਾਤਮਕ ਪਹਿਲੂ ਵੀ ਸਾਹਮਣੇ ਆਉਂਦੇ ਹਨ, ਜੋ ਪੰਜਾਬੀਆਂ ਨੂੰ ਡੂੰਘੇ ਅੰਦਰ ਛੂਹ ਰਹੇ ਹਨ। ਇੱਕ ਅਜਿਹੀ ਕਹਾਣੀ ਹੈ ਸਰਦਾਰ ਜਸਵੰਤ ਸਿੰਘ ਦੀ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਹੈ ਅਤੇ 10 ਸਾਲ ਪਹਿਲਾਂ ਕੈਨੇਡਾ ਆਇਆ ਸੀ। ਉਹ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ ਅਤੇ ਹਰ ਦੀਵਾਲੀ ਤੇ ਆਪਣੇ ਪਿੰਡ ਨੂੰ ਯਾਦ ਕਰਦਾ ਹੋਇਆ ਰੋਂਦਾ ਸੀ। ਅੱਜ ਇਹ ਐਲਾਨ ਨਾਲ ਉਸ ਨੇ ਆਪਣੇ ਪੁੱਤਰ ਨੂੰ ਵੀਜ਼ਾ ਲਈ ਅਪਲਾਈ ਕੀਤਾ ਹੈ ਅਤੇ ਉਹਨਾਂ ਦਾ ਪਰਿਵਾਰ ਪੂਰਾ ਹੋਵੇਗਾ। ਇਹ ਭਾਵਨਾ ਹਰ ਪੰਜਾਬੀ ਦੇ ਅੰਦਰ ਹੈ ਉਹ ਲਾਲਸਾ ਜੋ ਵਿਦੇਸ਼ਾਂ ਵਿੱਚ ਵੀ ਪੰਜਾਬ ਨੂੰ ਜਿਉਂਦੀ ਰੱਖਦੀ ਹੈ। ਇਹ ਐਲਾਨ ਨੇ ਸਾਨੂੰ ਯਾਦ ਕਰਵਾਇਆ ਹੈ ਕਿ ਸਾਡੀ ਤਾਕਤ ਸਾਡੀ ਏਕਤਾ ਵਿੱਚ ਹੈ ਅਤੇ ਜਦੋਂ ਅਸੀਂ ਇਕੱਠੇ ਹੁੰਦੇ ਹਾਂ ਤਾਂ ਵੱਡੇ ਤਬਦੀਲੀਆਂ ਆਉਂਦੀਆਂ ਹਨ। ਕੈਨੇਡਾ ਨੇ ਇਹ ਦੱਸ ਦਿੱਤਾ ਹੈ ਕਿ ਵਿਭਿੰਨਤਾ ਨੂੰ ਮਾਣ ਦੇਣ ਨਾਲ ਹੀ ਸਮਾਜ ਅੱਗੇ ਵਧਦਾ ਹੈ। ਇਸ ਨਾਲ ਪੰਜਾਬੀ ਔਰਤਾਂ ਨੂੰ ਵੀ ਨਵੇਂ ਮੌਕੇ ਮਿਲੇ ਹਨ, ਜੋ ਪਹਿਲਾਂ ਘਰਾਂ ਵਿੱਚ ਰਹਿ ਕੇ ਆਪਣੇ ਹੁਨਰ ਨੂੰ ਬੇਕਾਰ ਵੇਖਦੀਆਂ ਸਨ। ਅੱਜ ਉਹ ਫੰਡ ਨਾਲ ਆਪਣੇ ਕਾਰੋਬਾਰ ਚਲਾਉਣਗੀਆਂ। ਇਹ ਸਭ ਨੇ ਸਾਡੇ ਅੰਦਰ ਗਰਵ ਦੀ ਭਾਵਨਾ ਪੈਦਾ ਕੀਤੀ ਹੈ ਅਤੇ ਅਸੀਂ ਹੁਣ ਆਪਣੀ ਪਛਾਣ ਨੂੰ ਹੋਰ ਮਜ਼ਬੂਤ ਕਰਨ ਲਈ ਤਿਆਰ ਹਾਂ। ਇਹ ਐਲਾਨ ਨਾ ਸਿਰਫ਼ 2025 ਲਈ ਹਨ, ਸਗੋਂ ਉਹ ਅਸੀਂ ਆਪਣੇ ਬੱਚਿਆਂ ਨੂੰ ਦੱਸਾਂਗੇ ਕਿ ਕਿਵੇਂ ਸੰਘਰਸ਼ ਨੇ ਖੁਸ਼ੀ ਲਿਆਈ। ਇਹਨਾਂ ਐਲਾਨਾਂ ਦਾ ਅਸਰ ਸਿਰਫ਼ ਵਿਅਕਤੀਗਤ ਨਹੀਂ, ਸਗੋਂ ਸਮਾਜਿਕ ਵੀ ਹੈ, ਜੋ ਪੰਜਾਬੀ ਕਮਿਊਨਿਟੀ ਨੂੰ ਨਵੀਂ ਦਿਸ਼ਾ ਦੇ ਰਿਹਾ ਹੈ। ਉਦਾਹਰਣ ਵਜੋਂ, ਰਾਸ਼ਟਰੀ ਛੁੱਟੀ ਨਾਲ ਪੰਜਾਬੀ ਸਕੂਲਾਂ ਵਿੱਚ ਦੀਵਾਲੀ ਨਾਲ ਜੁੜੇ ਪਾਠ ਪੜ੍ਹਾਏ ਜਾਣਗੇ, ਜਿੱਥੇ ਬੱਚੇ ਆਪਣੀ ਵਿਰਾਸਤ ਬਾਰੇ ਸਿੱਖਣਗੇ। ਵੀਜ਼ਾ ਪਾਲਿਸੀ ਨਾਲ ਨਵੇਂ ਆਉਣ ਵਾਲੇ ਲੋਕ ਕਮਿਊਨਿਟੀ ਨੂੰ ਵਧਾਉਣਗੇ ਅਤੇ ਫੰਡ ਨਾਲ ਨਵੇਂ ਸਾਂਸਕ੍ਰਿਤਿਕ ਕੇਂਦਰ ਬਣਨਗੇ। ਇਹ ਸਭ ਨੇ ਪੰਜਾਬੀਆਂ ਨੂੰ ਇੱਕ ਵੱਡੀ ਫੈਮਿਲੀ ਵਾਂਗ ਬਣਾ ਦਿੱਤਾ ਹੈ, ਜਿੱਥੇ ਹਰ ਇੱਕ ਦਾ ਸੁਪਨਾ ਸਾਂਝਾ ਹੈ। ਇੱਕ ਅਜਿਹੀ ਭਾਵਨਾ ਹੈ ਜੋ ਦਿਲ ਨੂੰ ਛੋਹ ਜਾਂਦੀ ਹੈ, ਉਹ ਖੁਸ਼ੀ ਜੋ ਪਹਿਲਾਂ ਦੂਰ ਸੀ, ਅੱਜ ਨੇੜੇ ਹੈ। ਇਹ ਐਲਾਨ ਨੇ ਸਾਨੂੰ ਸਿਖਾਇਆ ਹੈ ਕਿ ਧੀਰਜ ਅਤੇ ਮਿਹਨਤ ਨਾਲ ਹੀ ਵੱਡੀਆਂ ਜਿੱਤਾਂ ਮਿਲਦੀਆਂ ਹਨ। ਜਿਵੇਂ ਅਸੀਂ ਇਸ ਵੀਡੀਓ ਵਿੱਚ ਗੱਲਾਂ ਕਰਦੇ ਰਹੇ ਹਾਂ, ਤਾਂ ਇਹ ਸਾਫ਼ ਹੁੰਦਾ ਹੈ ਕਿ ਇਹ ਐਲਾਨ ਪੰਜਾਬੀਆਂ ਲਈ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਹਨ। ਇੱਕ ਲੰਮੀ ਕਹਾਣੀ ਹੈ ਉਹ, ਜਿੱਥੇ ਪੂਰਵਜਾਂ ਨੇ ਵਿਦੇਸ਼ਾਂ ਵਿੱਚ ਆ ਕੇ ਆਪਣੀ ਥਾਂ ਬਣਾਈ ਅਤੇ ਅੱਜ ਉਹਨਾਂ ਦੇ ਬੱਚੇ ਫਾਇਦਾ ਉਠਾਉਣਗੇ। ਇਹ ਭਾਵਨਾਤਮਕ ਯਾਤਰਾ ਹੈ ਜੋ ਅੱਥਰੂ ਲਿਆਉਂਦੀ ਹੈ ਅਤੇ ਮੁਸਕਰਾਹਟ ਵੀ ਲਿਆਉਂਦੀ ਹੈ। ਇਹਨਾਂ ਐਲਾਨਾਂ ਨੇ ਸਾਡੇ ਅੰਦਰ ਉਮੀਦ ਨੂੰ ਜਗਾ ਦਿੱਤਾ ਹੈ ਅਤੇ ਅਸੀਂ ਹੁਣ ਆਪਣੇ ਭਵਿੱਖ ਨੂੰ ਬਿਹਤਰ ਵੇਖ ਰਹੇ ਹਾਂ। ਅੰਤ ਵਿੱਚ ਇਸ ਕਹਾਣੀ ਦਾ ਨੈਤਿਕ ਸਿੱਖਿਆ ਇਹ ਹੈ ਕਿ ਰੌਸ਼ਨੀ ਹਮੇਸ਼ਾ ਅੰਧੇਰੇ ਬਾਅਦ ਆਉਂਦੀ ਹੈ ਅਤੇ ਏਕਤਾ ਨਾਲ ਹੀ ਵੱਡੀਆਂ ਜਿੱਤਾਂ ਸੰਭਵ ਹਨ। ਸੁਣਨ ਵਾਲਿਆਂ ਲਈ ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਆਪਣੀ ਵਿਰਾਸਤ ਨੂੰ ਗਰਵ ਨਾਲ ਜੀਓ ਅਤੇ ਨਵੇਂ ਮੌਕਿਆਂ ਨੂੰ ਪਕੜੋ, ਕਿਉਂਕਿ ਪੰਜਾਬੀ ਹੋਣ ਦਾ ਮਾਣ ਹੀ ਸਾਡੀ ਸਭ ਤੋਂ ਵੱਡੀ ਤਾਕਤ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।